ਸੜਕਾਂ ਤਾਂ ਤੁਸੀਂ ਬਹੁਤ ਬਣੀਆਂ ਵੇਖੀਆਂ ਹੋਣਗੀਆਂ, ਲੇਕਿਨ ਕੁਝ ਬਣ ਕੇ ਅੱਧ ਵਿੱਚ ਰੁਕ ਗਈਆਂ, ਉਹਨਾਂ ਦਾ ਕੀ ਕਾਰਨ ਹੈ? ਹੁਣ ਦੱਸ ਦਈਏ ਅਸੀਂ ਕਿ ਆਹ ਜੋ ਸੜਕ ਹੈ, ਇਹ ਸਿੱਧੀ ਥਾਣੇ ਦੇ ਕੋਲ ਜਾ ਕੇ ਨਿਕਲਦੀ ਹੈ, ਜਿੱਥੇ ਗੋਲ ਚੌਂਕ ਬਣਿਆ ਹੈ। ਔਰ ਦੱਸ ਦਈਏ ਕਿ ਜਿੱਥੇ ਫਲਾਈਓਵਰ ਨੂੰ ਜਾ ਕੇ ਟੱਚ ਹੁੰਦੀ ਹੈ। ਔਰ ਇਹਨਾਂ ਲੋਕਾਂ ਦੀ ਪਰੇਸ਼ਾਨੀ ਜਿਹੜੀ ਆ ਆਕਾਸ਼ ਤੋਂ ਪਾਈ ਗਈ ਹੈ, ਕਿਉਂ ਸੜਕ ਨੂੰ ਅੱਧ ਵਿੱਚ ਰੋਕਿਆ ਗਿਆ, ਜਿਸ ਦੇ ਉੱਤੇ ਪ੍ਰੀਮਿਕਸ ਜਿਹੜਾ ਉਹ ਨਹੀਂ ਪਾਇਆ ਗਿਆ। ਤਾਂ ਹੁਣ ਦੱਸ ਦਈਏ ਕਿ ਲੋਕਾਂ ਨੂੰ ਪਰੇਸ਼ਾਨੀ ਕਿੰਨੀ ਕੁ ਹੈ। ਔਰ ਦੂਸਰੀ ਤਰਫ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਝਾਤੀ ਮਾਰੀ ਜਾਵੇ, ਸਰਕਾਰੀ ਹਸਪੀਟਲ ਤੱਕ ਸਾਰੀ ਸੜਕ ਬਣੀ ਹੋਈ ਆ, ਗਾਂਹ ਹੋ ਕੇ ਸਾਰੀ ਸੜਕ ਵਿਖਾਈ ਜਾਵੇ, ਪ੍ਰੋਪਰ ਸੜਕ ਜਿਹੜੀ ਆ ਉਹ ਬਣੀ ਹੋਈ ਆ। ਲੇਕਿਨ ਦੂਸਰੀ ਤਰਫ ਦੀ ਅਸੀਂ ਗੱਲ ਕਰੀਏ, ਇੱਧਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਆਹ ਸੜਕ ਪ੍ਰੋਪਰ ਲੰਬੇ ਸਮੇਂ ਤੋਂ ਵੱਡੇ ਵੱਡੇ ਖੱਡੇ ਨੇ ਔਰ ਘੱਟਾ ਮਿੱਟੀ ਤੇ ਲੋਕਾਂ ਨੂੰ ਬਿਮਾਰੀਆਂ ਦਾ ਜਿਹੜਾ ਵਾ ਉਹ ਸਾਧਨ ਦਿੱਤਾ ਗਿਆ। ਹੁਣ ਅਸੀਂ ਖੜੇ ਆ ਇਸ ਵੇਲੇ ਨਾਭਾ ਦਾਸ ਚੌਂਕ ਦੇ ਵਿੱਚ। ਹੁਣ ਗੁਰੂ ਨਾਭਾ ਦਾਸ ਚੌਂਕ ਜਿਹੜਾ ਉਹ ਦੱਸ ਦਈਏ ਕਿਹੜਾ ਹੈ ਕਿ ਜਦੋਂ ਤੁਸੀਂ ਇੱਥੋਂ ਬੱਸ ਸਟੈਂਡ ਨੂੰ ਜਾਂਦੇ ਹੋ ਤਾਂ ਫਿਰ ਜਦੋਂ ਤੁਸੀਂ ਤਹਿਸੀਲ ਨੂੰ ਜਾਂਦੇ ਹੋ ਤੇ ਇਸ ਕਾਰਨਰ ਦੇ ਵਿੱਚ ਪਹਿਲੇ ਤੁਹਾਨੂੰ ਦੱਸ ਦਈਏ ਕਿ ਆਹ ਜਲ ਵਾਲਾ ਲੱਗਾ, ਠੰਡੇ ਜਲ ਦਾ ਜਿਹੜਾ ਵਾ ਆਹ ਤਲਾਜਾ, ਇਸ ਦੇ ਉੱਤੇ ਗੁਰੂ ਨਾਭਾ ਦਾਸ ਚੌਂਕ ਲਿਖਿਆ, ਇੱਕ ਚੇਅਰ ਪਈ ਹੈ, ਉਸ ਦੇ ਉੱਤੇ ਵੀ ਲਿਖਿਆ। ਤੇ ਨਾਭਾ ਦਾਸ ਚੌਂਕ ਦੇ ਵਿੱਚ ਖੜੇ ਆ। ਹੁਣ ਅਸੀਂ ਗੱਲਬਾਤ ਕਰਦੇ ਆ ਫੌਜੀ ਸਾਹਿਬ ਨਾਲ, ਜਿਨ੍ਹਾਂ ਨੇ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਸੀ ਕਿ ਸਾਡੇ ਸ਼ਹਿਰ ਦੇ ਵਿੱਚ ਗੁਰੂ ਦੇ ਨਾਂ ਤੇ, ਗੁਰੂ ਨਾਭਾ ਦਾਸ ਜੀ ਦੇ ਨਾਂ ਤੇ ਇੱਕ ਚੌਂਕ ਹੋਣਾ ਚਾਹੀਦਾ ਹੈ। ਉਸ ਚੌਂਕ ਦੇ ਵਿੱਚ ਖੜੇ ਆ ਔਰ ਇਹਨਾਂ ਦਾ ਸੰਘਰਸ਼ ਜਿਹੜਾ ਉਹ ਨੇਪਰੇ ਚੜ੍ਹਿਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਸਰ, ਆਹ ਸੜਕ ਬਾਰੇ ਕੋਈ ਚਾਨਣਾ ਪਾਇਓ ਕਿ ਆਹ ਜਿਹੜੀ ਸੜਕ ਹੈ ਕਿੰਨੇ ਕੁ ਸਮੇਂ ਤੋਂ ਇਸੇ ਤਰ੍ਹਾਂ?
ਸਰ, ਇਹ ਸੜਕ ਪਿੱਛੋਂ ਤੋਂ ਬਣਦੀ ਆ ਗਈ ਹੈ। ਅੱਗੇ ਪਿੰਡ ਵਾਲਿਆਂ ਨੇ ਕਿ ਜਾਂ ਸਰਕਾਰ ਵਾਲਿਆਂ ਨੇ ਨਹੀਂ ਅੱਗੇ ਬਣ ਦਿੱਤੀ, ਉਹ ਸਾਨੂੰ ਨਹੀਂ ਪਤਾ, ਪਰ ਇੱਥੇ ਇਹ ਜ਼ਰੂਰ ਹੈ ਕਿ ਜਦੋਂ ਹਰ ਇੱਕ ਦੂਜੇ ਤੀਜੇ ਦਿਨ ਇੱਥੇ ਜ਼ਰੂਰ ਐਕਸੀਡੈਂਟ ਕੋਈ ਨਾ ਕੋਈ ਹੁੰਦਾ, ਕਿਸੇ ਦਾ ਬੱਚਾ ਡਿੱਗ ਜਾਂਦਾ, ਕੋਈ ਸਕੂਟੀ ਤੋਂ ਡਿੱਗ ਜਾਂਦਾ। ਸੜਕ ਦੀ ਹਾਲਤ ਬਹੁਤ ਮਾੜੀ ਹੈ। ਅਸੀਂ ਤੇ ਸਰਕਾਰ ਅੱਗੇ ਇਹੀ ਬੇਨਤੀ ਕਰਾਂਗੇ ਕਿ ਇਹਨੂੰ ਜਲਦੀ ਤੋਂ ਜਲਦੀ ਜਿਸ ਪ੍ਰਕਾਰ ਨਾਲ ਵੀ ਬਣਾਉਣੀ ਹੈ, ਉਸ ਨੂੰ ਬਣਾਇਆ ਜਾਏ, ਜੋ ਕਿ ਆਉਣ ਜਾਣ ਵਾਲੇ ਜਿਹੜੇ ਰਾਹਗੀਰੀ ਆ, ਉਹਨਾਂ ਨੂੰ ਕੋਈ ਮੁਸ਼ਕਲ ਨਾ ਆ ਸਕੇ।
ਤੇ ਹੁਣ ਤੁਸੀਂ ਵੇਖ ਰਹੇ ਹੋ ਕਿ ਇਹ ਲੰਬੇ ਸਮੇਂ ਤੋਂ ਸੜਕ ਜਿਹੜੀ ਆ ਪਰੇਸ਼ਾਨੀ ਦੇ ਰਹੀ ਆ ਲੋਕਾਂ ਨੂੰ, ਲੇਕਿਨ ਅੱਧ 'ਚ ਬਣੀ ਸੜਕ ਜਦੋਂ ਰੁਕ ਜਾਣੀ ਆ, ਕਿਤੇ ਨਾ ਕਿਤੇ ਜਾ ਕੇ ਕਿਸੇ ਨਾ ਕਿਸੇ ਨੇ ਕੋਈ ਇਹਦੇ ਵਿੱਚ ਐਕਟੀਵਿਟੀ ਕੀਤੀ ਹੋਏਗੀ ਜਿਸ ਕਰਕੇ ਰੁਕੀ ਹੈ।
ਜੀ ਹਾਂ ਸਰ, ਸੁਣਨ 'ਚ ਤੇ ਆ ਰਿਹਾ ਕਿ ਕੁਝ ਬੰਦਿਆਂ ਨੇ ਕਿਹਾ ਕਿ ਇਹ ਰਸਤਾ ਜਿਹੜਾ ਡਾਊਨ ਹੋਣਾ ਚਾਹੀਦਾ, ਜਿਹਦੇ ਨਾਲ ਕਿ ਪਿੰਡ ਜਿਹੜਾ ਨੀਵਾਂ ਹੋ ਰਿਹਾ, ਘਰਾਂ 'ਚ ਪਾਣੀ ਜਾਂਦਾ। ਪਰ ਸਰਕਾਰ ਦੀ ਹੁਣ ਦੇਖੋ ਕੀ ਮਰਜ਼ੀ ਹੈ, ਕਿ ਕਿਸ ਤਰ੍ਹਾਂ ਕਰਦੀ ਹੈ। ਸਾਰਿਆਂ ਦੀ ਸਲਾਹ ਤੇ ਇਹੀ ਹੈ ਕਿ ਰੋਡ ਜਿਹੜਾ ਇਹਦੇ ਉੱਤੇ ਹੀ ਪਾਇਆ ਜਾਏ, ਇਹਦੇ ਲੈਵਲ ਤੇ ਹੀ। ਮਗਰ ਸਰਕਾਰਾਂ ਹੁਣ ਕੀ ਕਰਦੀਆਂ ਜਨਾਬ, ਇਹੋ ਹੀ ਹੈ। ਪਰ ਰਸਤਾ ਬਹੁਤ ਮਾੜਾ ਸਾ, ਖੱਡੇ ਪਏ ਆ, ਅੱਗੇ ਪੂਰੇ ਪਏ ਆ। ਹਰ ਰੋਜ਼ ਮੋਟਰਸਾਈਕਲ ਹੁੰਦਾ, ਇੱਥੋਂ ਜਦੋਂ ਗੱਡੀ ਲੰਘਦੀ ਆ, ਕੋਈ ਗੱਡੀ ਸਪੀਡ ਤੇ ਨਹੀਂ ਜੰਪ ਲੈਂਦੀ ਹੈ ਸਰ, ਕਿਉਂ ਇਹਦਾ ਜਿਹੜੀ ਟੱਕਰ ਆ ਉਹ ਵੀ ਪੂਰੀ ਨਹੀਂ ਹੈ। ਇੱਥੇ ਅਸੀਂ ਆਪ ਆਪਣੇ ਕੋਲੋਂ ਥੋੜੀ ਰੇਤ ਬੱਦੀ ਜੀ ਪਵਾ ਕੇ ਸੈੱਟ ਕਰਾਇਆ ਜੀ।
ਅੱਛਾ, ਇਹ ਲੈਵਲ ਜਿਹੜਾ ਤੁਸੀਂ ਆਪਣੇ ਕੋਲੋਂ ਕਰਿਆ ਹੋਇਆ।
ਜੀ।
ਤੇ ਇਹ ਸਰਕਾਰ ਇਹਨੂੰ ਕਿੰਨਾ ਕੁ ਚਿਰ ਇਦਾਂ ਰੱਖੇਗੀ? ਸਾਹਮਣੇ ਡਿਪਟੀ ਸਾਹਿਬ ਦਾ ਦਫ਼ਤਰ ਵੀ ਹੈ, ਥਾਣਾ ਵੀ ਪੈਂਦਾ ਹੈ, ਔਰ ਗਾਂਹ ਬਰਹਾਮਪੁਰ ਨੂੰ ਜਿਹੜਾ ਪੁਲ ਬਣਿਆ ਉਹ ਵੀ ਰੋਡ ਜਾਂਦਾ ਹੈ, ਫਿਰ ਇੱਥੇ BDO office ਵੀ ਹੈ, ਸਾਰਾ ਕੁਝ ਇੱਥੇ ਬਹੁਤ ਸੁਵਿਧਾ।